ਸਤਿ ਸ਼੍ਰੀ ਅਕਾਲ ਪੀਪੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ ਸੱਤੋਂ ਤਸਵੀਰਾਂ ਤੁਹਾਨੂੰ ਕਾਟਗੜ ਤੋਂ ਦਿਖਾ ਰਹੇ ਹਾਂ ਜਿੱਥੇ ਬੀਤੀ ਰਾਤ ਇੱਕ ਕੈਂਟਰ ਜਿਹੜਾ ਆ ਉਹਦੀ ਜਿਹੜੀ ਫੇਟ ਆ ਇੱਕ ਬਰੇਜ਼ਾ ਕਾਰ ਨੂੰ ਵੱਜਦੀ ਹੈ ਤੇ ਬਰੇਜ਼ਾ ਕਾਰ ਬੇਕਾਬੂ ਹੋ ਕੇ ਦੁਕਾਨ ਵਿੱਚ ਜਾ ਵੜਦੀ ਹੈ ਔਰ ਇੱਕ ਵਿਅਕਤੀ ਜਿਹੜਾ ਇਸ ਵਿੱਚ ਇਸ ਘਟਨਾ ਵਿੱਚ ਫਟੜ ਹੋ ਗਿਆ ਤੁਸੀਂ ਤਸਵੀਰਾਂ ਨਹੀਂ ਦੇਖ ਪਾ ਰਹੇ ਕਿ ਗੱਡੀ ਕਿੰਨੀ ਨੁਕਸਾਨੀ ਗਈ ਹੈ ਗੱਡੀ ਬਹੁਤ ਸਾਰੀ ਨੁਕਸਾਨੀ ਗਈ ਹੈ ਔਰ ਬੀਤੀ ਰਾਤ ਰੋਪੜ ਬਲਾਚੌਰ ਨੈਸ਼ਨਲ ਹਾਈਵੇ ਰੋਡ ਦੇ ਨੇੜੇ ਪਿੰਡ ਪਣਿਆਣੀ ਅੱਡੇ ਤੇ ਇੱਕ ਬਰੇਜ਼ਾ ਕਾਰ ਨੂੰ ਕੈਂਟਰ ਗੱਡੀ ਦੀ ਫੇਟ ਵੱਜਣ ਨਾਲ ਕਾਰ ਦੁਕਾਨਾਂ ਚ ਜਾਵੜੀ ਘਟਨਾ ਦੀ ਜਾਣਕਾਰੀ 라ਹੀ ਰਹੇ ਐਸਐਸਐਫ ਟੀਮ ਦੇ ਇੰਚਾਰਜ ਏਐਸਆਈ ਕੁਲਦੀਪ ਕੁਮਾਰ ਨੂੰ ਦਿੱਤੀ ਅਤੇ ਉਹ ਘਟਨਾ ਦੀ ਖਬਰ ਸੁਣਦੇ ਸਾਰ ਮੌਕੇ ਤੇ ਪਹੁੰਚ ਗਏ ਇੰਚਾਰਜ ਕੁਲਦੀਪ ਕੁਮਾਰ ਨੇ ਦੱਸਿਆ ਕਿ ਬਰੇਜ਼ਾ ਕਾਰ ਨੰਬਰ ਪੀਪੀ 12ਡੀ 1026 ਜਿਸ ਨੂੰ ਹਰਪ੍ਰੀਤ ਸਿੰਘ ਪੁੱਤਰ ਰਮੇਂਦਰ ਸਿੰਘ ਵਾਸੀ ਛੋਟੀ ਹਵੇਲੀ ਰੋਪੜ ਥਾਣਾ ਸਿਟੀ ਰੋਪੜ ਚਲਾ ਰਹੇ ਸਨ ਉਹ ਬਲਾਚੌਰ ਤੋਂ ਰੋਪੜ ਆਪਣੇ ਘਰ ਵਾਪਸ ਜਾ ਰਹੇ ਸਨ ਜਦੋਂ ਬਰੇਜ਼ਾ ਕਾਰ ਪੁਨੀਆਣੀ ਅੱਡੇ ਨੇੜੇ ਪਹੁੰਚੀ ਤਾਂ ਉਸਦੇ ਪਿੱਛੇ ਆ ਰਹੇ ਅਣਪਛਾਤੀ ਕੈਂਟਰ ਗੱਡੀ ਨੇ ਕਾਰ ਨੂੰ ਫੇਟ ਮਾਰ ਦਿੱਤੀ ਅਤੇ ਕਾਰ ਬੇਕਾਬੂ ਹੋ ਕੇ ਧਾਰਨੀ ਪੇਂਟ ਸਟੋਰ ਦੀ ਦੁਕਾਨਾ ਜਾ ਵੜੀ ਇਹ ਟੱਕਰ ਇੰਨੀ ਭਿਆਨਕ ਸੀ ਕਿ ਕਾਰ ਵੱਜਨ ਨਾਲ ਧਾਰਨੀ ਪੇਂਟ ਸਟੋਰ ਦੇ ਬਾਹਰ ਪਏ ਸ਼ੈੱਡ ਦੇ ਗਾਰਡ ਤੋੜ ਕੇ ਗੱਡੀ ਜਿਹੜੀ ਹੈ ਉਹ ਦੁਕਾਨ ਨੂੰ ਲੱਗੇ ਸ਼ਟਰ 'ਚ ਜਾ ਵੜੀ ਜਿਸ ਨਾਲ ਸ਼ਟਰ ਵੀ ਟੁੱਟ ਗਿਆ ਅਤੇ ਸ਼ੈੱਡ ਦਾ ਵੀ ਕਾफी ਨੁਕਸਾਨ ਹੋ ਗਿਆ ਇਹਦੇ ਨਾਲ ਸੰਬੰਧੀ ਧਾਰਨੀ ਪੇਂਟ ਸਟੋਰ ਦੇ ਮਾਲਕ सुरेंद्र ਸਿੰਘ ਧਾਰਨੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ ਹੈ ਮੌਕੇ ਤੇ ਕਾਰਖੜ ਪੁਲਿਸ ਵੀ ਪਹੁੰਚੀ ਤੇ ਉਹਨਾਂ ਨੇ ਕਾਰ ਨੂੰ ਕਬਜ਼ੇ ਚ ਲੈ ਕੇ ਅਗਲੇਰੀ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ ਪਰ ਤੁਸੀਂ ਦੇਖੋ ਨਾਲ ਦੀ ਨਾਲ ਜਿਹੜੀ ਗੱਡੀ ਹੈ ਉਹਦਾ ਬਹੁਤ ਸਾਰਾ ਨੁਕਸਾਨ ਹੋਇਆ ਨਜ਼ਰ ਆ ਰਿਹਾ ਹੈ ਕਿ ਗੱਡੀ ਦਾ ਜਿਹੜਾ ਬੋਨਟ ਹੈ ਉਹ ਅੱਗੇ ਓਖੜ ਗਿਆ ਹੈ ਔਰ ਲਾਈਟਾਂ ਬੋਨਟ ਜਿਹੜਾ ਉਹਦਾ ਨੁਕਸਾਨ ਹੈ ਪਰ ਵੱਡੀ ਗੱਲ ਇਹ ਹੈ ਗੱਡੀ ਮਤੇ ਰਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੇਕਿਨ ਦੱਸਿਆ ਜਾ ਰਿਹਾ ਹੈ ਕਿ ਜਿਹੜਾ ਕੈਂਟਰ ਹੈ ਉਸ ਦੇ ਵੱਲੋਂ ਫੇਟ ਵਾਜੀ ਤੇ ਜਿਸ ਤੋਂ ਬਾਅਦ ਇਹ ਗੱਡੀ ਬੇਕਾਬੂ ਹੋ ਕੇ ਜਿਹੜਾ ਦੁਕਾਨ ਵਿੱਚ ਜਾ ਵੜਦੀ ਹੈ ਸ਼ਟਰ ਨਾਲ ਜਾ ਕੇ ਟਕਰਾਉਂਦੀ ਹੈ ਅਤੇ ਦੋਹਾਂ ਧ ਉਹ ਹੱਲੇ ਤੱਕ ਅਣਪਛਾਤਾ ਦੱਸਿਆ ਜਾ ਰਿਹਾ ਦਿਖਾਣੇ ਮੌਕੇ ਦੀ ਪੂਰੀ ਤਸਵੀਰ ਹੁਣ ਉਹ ਬੰਦਾ ਦੱਸਦਾ ਵੀ ਕੈਂਟਰ ਸੀਗਾ ਮੈਨੂੰ ਤਾਂ ਜਿਹੜੀ ਇਹੀ ਲੱਗਿਆ ਵੀ ਟਰੱਕ ਸੀ ਅੱਛਾ ਜੀ ਆ ਉਹ ਕਹਿੰਦਾ ਵੀ ਕੈਂਟਰ ਸੀਗਾ ਉਹ ਕਹਿੰਦਾ ਵੀ ਫੁੱਟਿਆ ਵੀ ਦੇਖਿਆ ਅੱਗੇ ਜਾਂਦਾ ਆ ਉਹਨੇ ਟੋਲ ਨਹੀਂ ਮਾਰੀ ਪਿੱਛੇ ਲੈ ਸਕਾਂ ਤਾਂ ਨਹੀਂ ਲੱਗਿਆ ਕੋਈ ਮੇਰੇ ਬੱਸ ਆਹ ਗੁੱਟ ਜਿੱਤੇ ਬੜੀ ਜੀ ਇਹਨਾਂ ਦੇ ਬਾਈ ਜੀ ਨੇ ਲਾਤੀ ਅਸ਼ਰਜੈਲੀ ਜੀ ਇਹ ਕਿੰਨੇ ਜਾਣੇ ਸੀ ਗੱਡੀ ਜੀ ਤੁਸੀਂ ਮੈਂ ਇਕੱਲਾ ਹੀ ਸੀਗਾ ਇਹ ਹਾਸਾ ਹੋਇਆ ਕਿੱਦਾਂ ਹੋਇਆ ਜੀ ਬੜਾ ਬਜ਼ੁਰਗ ਕਹਿੰਦੇ ਆ ਵੀ ਮੇਰੇ ਨਾਲ ਕੈਂਟਰ ਨੇ ਟੱਕਰ ਮਾਰੀ ਬੀਕੈਂਟਰ ਨੇ ਪਿੱਛੋਂ ਟੱਕਰ ਮਾਰੀ ਉੱਪਰ ਗੱਡੀ ਦੇ ਨਿਸ਼ਾਨ ਕੋ ਹੈ ਨਹੀਂ ਜਾਤਾ ਇਹਨਾਂ ਨੂੰ ਬਜ਼ੁਰਗਾਂ ਦੀ ਲਾਈਟ ਪੈ ਗਈ ਅੱਖਾਂ 'ਚ ਇਸ ਕਰਕੇ ਇਹ ਹਾਦਸਾ ਹੋਇਆ ਹੈ ਹੁਣ ਇਹ ਤਫਦੀਸ਼ ਦੇ ਵਿੱਚ ਪਤਾ ਲੱਗੂਗਾ ਵੀ ਕੀ ਹੈ ਤੁਹਾਨੂੰ ਕਿਹਨੇ ਦੱਸਿਆ ਵੀ ਉੱਥੇ ਹਾਦਸੇ ਬਾਰੇ ਕਿਹਨੇ ਸਾਨੂੰ ਤਾਂ ਰਾਗੀ ਤੋਂ ਫੋਨ ਆਇਆ ਮੇਰੀ ਸਾਈਡ ਤੇ ਕੁਝ ਨਹੀਂ ਲੱਗ ਰਿਹਾ ਕੋਈ ਨਹੀਂ ਕੋਈ ਕੁਝ ਨਹੀਂ ਸਾਈਡ ਜੀ ਲੱਗਿਆ ਕੋਈ ਬੱਜੀ ਚੀਜ਼ ਨਹੀਂ ਲੱਗ ਰਹੀ ਕੁਝ ਨਹੀਂ ਲੱਗਦੀ ਜੀ ਅੱਜ ਵੈਸੇ ਇਹ ਲਫਦੀਸ਼ ਦਾ ਹਿੱਸਾ ਹੈ ਜੀ ਉਹ ਪਤਾ ਕਰਦੇ ਤਫਦੀਸ਼ ਦੇ ਵਿੱਚ ਇਹ ਹੋ ਸਕਦਾ ਕਿ ਰੌਂਗ ਸਾਈਡ ਤੇ ਇੱਥੇ ਕੋਈ ਬੰਦਾ ਜਾਂਦਾ ਹੋਵੇ ਕੁਝ ਦੇਖਿਆ ਨਹੀਂ ਜੀ ਕਿਸੇ ਨੇ ਹੁਣ ਇਹ ਕੈਮਰੇ ਦੇ ਵਿੱਚ ਦੇਖਾਂਗੇ ਫੇਰ ਪਤਾ ਲੱਗੂ ਜੀ ਇਹ ਹਾਦਸਾ ਹੋਇਆ ਕਿੱਦਾਂ ਹੋਇਆ ਜੀ ਬਜ਼ੁਰਗਾਂ ਕਹਿੰਦੇ ਆ ਵੀ ਮੇਰੇ ਨਾਲ ਟੈਂਟਰ ਨੇ ਟੱਕਰ ਮਾਰੀ ਵੀ ਟੈਂਟਰ ਨੇ ਪਿੱਛੋਂ ਟੱਕਰ ਮਾਰੀ ਉੱਪਰ ਗੱਡੀ ਦੇ ਨਿਸ਼ਾਨ ਕੋ ਹੈ ਨਹੀਂ ਜਾਤਾ ਇਹਨਾਂ ਨੂੰ ਬਜ਼ੁਰਗਾਂ ਦੀ ਲਾਈਟ ਪੈ ਗਈ ਅੱਖਾਂ 'ਚ ਇਸ ਕਰਕੇ ਇਹ ਹਾਦਸਾ ਹੋਇਆ ਹੈ ਹੁਣ ਇਹ ਤਬਦੀਸ਼ ਦੇ ਵਿੱਚ ਪਤਾ ਲੱਗੂਗਾ ਵੀ ਕੀ ਆ ਕਿੱਥੇ ਤੁਹਾਨੂੰ ਕਿਹਨੇ ਦੱਸਿਆ ਵੀ ਉੱਥੇ ਹਾਸੇ ਬਾਰੇ ਕਿਹਨੇ ਸਾਨੂੰ ਤਾਂ ਰਾਗੀ ਤੋਂ ਫੋਨ ਆਇਆ ਮੇਰੀ ਸਾਈਡ ਤੇ ਕੁਝ ਨਹੀਂ ਲੱਗ ਰਿਹਾ ਨਹੀਂ ਨਹੀਂ ਕੁਝ ਨਹੀਂ ਸਾਈਡ ਜੀ ਲੱਗਿਆ ਕੋਈ ਵੱਜੀ ਚੀਜ਼ ਨਹੀਂ ਲੱਗ ਰਹੀ ਕੁਝ ਨਹੀਂ ਲੱਗ ਰਹੀ ਜੀ ਵੈਸੇ ਹੀ ਤਬਦੀਸ਼ ਦਾ ਹਿੱਸਾ ਜੀ ਉਹ ਪਤਾ ਕਰਦੇ ਆ ਤਬਦੀਸ਼ ਦੇ ਵਿੱਚ ਇਹ ਹੋ ਸਕਦਾ ਹੈ ਕਿ ਰੋਂਗ ਸਾਈਡ ਤੇ ਉੱਥੇ ਕੋਈ ਬੰਦਾ ਜਾਂਦਾ ਹੋਵੇ ਇਸ ਨੂੰ ਕੁਝ ਦੇਖਿਆ ਨਹੀਂ ਜੀ ਕਿਸੇ ਨੇ ਹੁਣ ਇਹ ਕੈਮਰੇ ਦੇ ਵਿੱਚ ਦੇਖਾਂਗੇ ਫੇਰ ਪਤਾ ਲੱਗੂਗਾ ਜੀ